ਸਰਦਾਰ ਸਰਦੂਲ ਸਿੰਘ ਮੱਲੀ ਦਾ ਪੁੱਤਰ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਮੈਂ ਕੱਲ ਕਿਸੇ ਸੀਨੀਅਰ ਪਲੇਅਰ ਕੋਲੇ ਬੈਠਾ ਸੀਗਾ ਤੇ ਗੱਲ ਚੱਲ ਰਹੀ ਸੀ ਗੋਪੀ ਬਾਰੇ, ਗੱਲ ਚੱਲ ਪਈ ਅਚਾਨਕ। ਕਹਿੰਦਾ ਵੀ ਮੈਨੂੰ ਗੋਪੀ ਦੀ ਇੱਕ ਗੱਲ ਬੜੀ ਵਧੀਆ ਲੱਗੀ। ਮੈਂ ਕਿਹਾ ਜੀ ਕੀ? ਕਹਿੰਦਾ ਵੀ ਮੈਂ ਜਦੋਂ ਵੀ ਹਰ ਸਾਲ ਸੀਜ਼ਨ ਦੇਖਦਾ, ਗੋਪੀ ਸ਼ੋਅ ਮੈਚਾਂ ਦੇ ਵਿੱਚ ਆਉਂਦਾ ਹੈ ਤੇ ਗੋਪੀ ਚਾਰ ਤੋਂ ਪੰਜ ਪਲੇਅਰ ਜਿਹੜੇ ਨਵੇਂ ਮੁੰਡੇ ਜਿਹੜੇ ਮਾਝੇ ਤੋਂ ਉਠਾ ਕੇ ਲੈ ਕੇ ਆਉਂਦਾ ਹੈ। ਜੇ ਇਸ ਗੱਲ ਦੀ ਤੁਸੀਂ ਗਵਾਹੀ ਭਰਦੇ ਹੋ ਤਾਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ। ਇੱਕ ਗੱਲ ਹੋਰ ਮੈਂ ਕਰਨੀ ਚਾਹੁੰਦਾ ਤੁਹਾਡੇ ਸਾਰਿਆਂ ਦੇ ਨਾਲ। ਪਿਛਲੇ ਇੱਕ ਸਾਲ ਤੋਂ ਗੋਪੀ ਦੇ ਬੇਟੇ ਦੇ ਬਹੁਤ ਵੱਡੀ ਪ੍ਰੋਬਲਮ ਆਈ ਹੈ, ਤੁਸੀਂ ਸਾਰੇ ਜਾਣਦੇ ਹੋ ਮੇਰੇ ਵੀਰੋ। ਘਰ ਦੇ ਵਿੱਚ ਬੱਚਾ ਬਿਮਾਰ ਹੋਵੇ ਤੇ ਆਪਾਂ ਨੂੰ ਸਾਰਿਆਂ ਨੂੰ ਟੈਨਸ਼ਨ ਪੈ ਜਾਂਦੀ ਹੈ। ਆਪਣੇ ਜਵਾਕ ਦਾ ਸਿਰ ਵੀ ਦੁਖਦਾ ਹੋਵੇ ਨਾ ਤੇ ਆਪਾਂ ਨੂੰ ਟੈਨਸ਼ਨ ਹੋ ਜਾਂਦੀ ਹੈ ਯਾਰ ਵੀ ਮੇਰੇ ਜਵਾਕ ਦਾ ਸਿਰ ਦੁਖਦਾ ਹੈ। ਔਰ ਮੈਂ ਬੇਨਤੀ ਕਰੂੰਗਾ ਫਰੰਦੀਪੁਰੀਏ ਗੋਪੀ ਦਾ ਸੁਪੁੱਤਰ ਜਾਪ, ਉਹ ਖੇਡ ਮੈਦਾਨ ਦੇ ਵਿੱਚ ਆਵੇਗਾ। ਤੁਹਾਨੂੰ ਮੈਂ ਦੱਸ ਰਿਹਾ ਸੀਗਾ ਵੀ ਤੁਸੀਂ ਸਾਰੇ ਵਾਕਫ ਹੋ ਇਸ ਗੱਲ ਤੋਂ ਵੀ ਕਿੰਨਾ ਬਿਮਾਰ ਸੀ, ਪਰ ਜਿਗਰਾ Gopi Frandipuria ਦਾ। ਮੈਂ ਘਰ ਬੈਠਾ ਸੀਗਾ, ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਤੂੰ ਮੈਚ ਕਿੱਦਾਂ ਖੇਡੀ ਗਿਆ? ਕਹਿੰਦਾ ਸਾਰਾ ਕੁਝ ਸੰਗਤ ਦਾ ਹੈ, ਇਹ ਸੰਗਤ ਨੇ ਹੀ ਠੀਕ ਕਰਨਾ ਹੈ। ਅੱਜ ਆਪਾਂ ਇਸ ਧਰਤੀ ਤੋਂ ਖੜ ਕੇ ਜਾਪ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਲਾਉਣਾ ਤੇ ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ। ਲੈ ਵੀ ਫਰੰਦੀਪੁਰੀਆ, ਜੇ ਤੂੰ ਸੰਗਤ ਨਾਲ ਖੜਾ ਤੇ ਸੰਗਤ ਦੇ ਵਿੱਚ ਰੱਬ ਵਸਦਾ ਤੇ ਰੱਬ ਤੇਰੇ ਨਾਲ ਖੜਾ। ਅੱਜ ਸਾਡਾ ਜਾਪ ਬਿਲਕੁਲ ਠੀਕ ਹੈ। ਲੈ ਵੀ ਕੋਚ ਸਾਹਿਬ, ਜਾਪ ਨੂੰ ਖੇਡ ਮੈਦਾਨ ਦੇ ਵਿੱਚ ਲਿਆ, ਆਪਾਂ ਸਾਰੀ ਸੰਗਤ ਨੂੰ ਦਰਸ਼ਨ ਕਰਵਾਵਾਂਗੇ ਵੀ ਸਾਡਾ ਭਤੀਜ ਹੁਣ ਬਿਲਕੁਲ ਠੀਕ ਹੈ। ਦੁਨੀਆ ਦੇ ਮਹਾਨ ਕਬੱਡੀ ਖਿਡਾਰੀ Gopi Frandipuria ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਆਇਆ। ਇੱਕ ਵਾਰੀ ਫੇਰ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਜੁਗ ਜੁਗ ਜੀ ਜਵਾਨੀਆਂ ਮਾਣ। ਔਖੀ ਘੜੀ ਆ ਜਾਂਦੀ ਹੈ, ਪਰ ਉਹ ਬਾਬਾ ਜੋ ਦੇਣ ਵਾਲਾ ਨਾ ਮੇਰੇ ਵੀਰੋ, ਬਾਬਾ ਬੁੱਢਾ ਬਹੁਤ ਬੇਅੰਤ ਹੈ, ਜਿਨ੍ਹਾਂ ਨੇ ਇੱਕ ਸੌ ਤੇਰਾਂ ਵਰੇ ਆਪਣੀ ਜ਼ਿੰਦਗੀ ਦੇ ਕਹਿੰਦੇ ਗੁਰੂ ਘਰ ਨੂੰ ਦਿੱਤੇ ਹੋਣ ਇੱਕ ਸੌ ਪੱਚੀ ਵਰਿਆਂ ਦੇ ਵਿੱਚੋਂ, ਤੇ ਉਹ ਕਿੱਡੀ ਸ਼ਖਸੀਅਤ ਦੇ ਮਾਲਕ ਹੋਣਗੇ। ਮੇਰੇ ਵਰਗੇ ਦੇ ਕਹਿੰਦੇ ਮੇਰੇ ਵੀਰੋ ਬੋਲਣ ਦੀ ਵੱਸ ਦੀ ਗੱਲ ਨਹੀਂ। ਲੈ ਵੀ ਜਾਪ, ਤਰੱਕੀਆਂ ਕਰਨੀਆਂ, ਬਾਪੂ ਵਾਂਗੂ ਨਾਂ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰਨਾ ਹੈ। ਬੜਾ ਸਟਰੋਂਗ ਹੈ ਸਾਡਾ ਭਤੀਜ। ਲੈ ਵੀ ਕੋਚ ਸਾਹਿਬ, ਦੇ ਦੇ ਜਗ੍ਹਾ ਇਸ ਬੱਚੇ ਨੂੰ, ਆਓ ਕਰਾਈਏ ਮੈਚ ਸ਼ੁਰੂ। ਲੈ ਵੀ।